ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਬੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਪਾਰਟੀ ਵੀਅਰ ਕਹਿ ਸਕਦੇ ਆ ਆਪਾਂ, ਜਾਂ ਅੱਗੇ ਦੇਖੋ ਤਿਉਹਾਰ ਆ ਰਹੇ ਨੇ, ਉਹਨਾਂ ਲਈ ਸੂਟ ਲੈ ਕੇ ਆਏ ਆ ਅੱਜ ਆਪਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਆਰਟੀਕਲ ਆ, ਇਹ ਜਾਰਜੱਟ ਤੇ ਆ। ਇਹ ਦੇਖੋ, ਮਹਿੰਦੀ ਕਲਰ, ਬਹੁਤ ਸੋਹਣਾ ਪ੍ਰਿੰਟ ਆ ਇਹਦਾ। ਇਹਦੇ ਵਿੱਚ ਸਿਰਫ ਆਪਣੇ ਕੋਲੇ ਦੋ ਕਲਰ ਰਹਿ ਗਏ ਨੇ, ਬਾਕੀ ਸਾਰੇ ਸੋਲਡ ਆਊਟ ਹੋ ਚੁੱਕੇ ਨੇ। ਇਹ ਦੇਖੋ, ਦੋ ਕਲਰ ਮਿਲਣਗੇ। ਇਹ ਦੋ ਦੋ ਸੂਟਾਂ ਦੀ ਕਟਿੰਗ ਆ, ਇਹ ਪੂਰੀ ਪੰਜ ਪੰਜ ਮੀਟਰ ਦੀ ਕਟਿੰਗ ਮਿਲੂਗੀ ਤੁਹਾਨੂੰ। ਜਿਨ੍ਹਾਂ ਨੂੰ ਪਸੰਦ ਨੇ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆ ਉਹ ਬੁੱਕ ਕਰਵਾ ਸਕਦੇ ਹੋ। ਇਹ ਜਿਹੜਾ ਸੂਟ ਹੈ ਤੁਹਾਨੂੰ ਚਾਰ ਸੌ ਰੁਪਏ ਦੀ ਰੇਂਜ 'ਚ ਮਿਲੂਗਾ। ਵਿਸਕੋਸ ਜਾਰਜੱਟ ਆ, ਬਹੁਤ ਸੋਹਣਾ ਸਟੱਫ ਆ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਪੂਰਾ ਸੌਫਟ ਕੱਪੜਾ ਇਹ। ਨੈਕਸਟ ਜਿਹੜਾ ਆਰਟੀਕਲ ਆ ਉਹ ਆ ਗਿਆ ਬਰਬਰੀ। ਬਹੁਤ ਜ਼ਿਆਦਾ ਆਪਾਂ ਨੂੰ ਡਿਮਾਂਡ ਆ ਰਹੀ ਸੀ ਵੀ ਬਰਬਰੀ ਦੇ ਪ੍ਰਿੰਟ ਲੈ ਕੇ ਆਓ। ਇਹ ਦੇਖੋ, ਜ਼ਿਆਦਾ ਸੋਹਣਾ ਇਹ ਪ੍ਰਿੰਟ ਆ। ਇਹ ਦੇਖੋ, ਇਹਦੇ ਨਾਲ ਜਿਹੜੀ ਬਾਟਮ ਆ ਉਹ ਆਊਗੀ ਵਿਸਕੋਸ ਮਸਲੀਨ ਦੀ। ਜਿਹੜਾ ਇਹਦੇ ਨਾਲ ਦੁਪੱਟਾ ਉਹ ਵੀ ਹੈਗਾ ਵਿਸਕੋਸ ਬਰਬਰੀ ਦਾ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੂਗਾ, ਇਹ ਵਾਲਾ ਕਲਰ, ਤਮੰਨਾ ਬ੍ਰਾਂਡ ਦਾ ਸੂਟ ਹੋਊਗਾ ਇਹ। ਜਿਹੜਾ ਨੈਕਸਟ ਆ ਗਿਆ, ਇਹ ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ। ਇਹ ਸਿਰਫ ਆਪਣੇ ਕੋਲੇ ਤਿੰਨ ਸੂਟ ਹੀ ਨੇ। ਅਗਰ ਤੁਹਾਨੂੰ ਚਾਹੀਦਾ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤਾਂ ਤੁਸੀਂ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰਵਾ ਸਕਦੇ ਹੋ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਅਠਾਰਾਂ ਸੌ ਰੁਪਏ। ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਹੋਣਗੇ। ਜਿਹੜਾ ਨੈਕਸਟ ਸੂਟ ਆ, ਇਹ ਵੀ ਹੈਗਾ ਮਸਲੀਨ ਦਾ। ਦੇਖੋ ਕਿੰਨਾ ਸੋਹਣਾ ਸੂਟ ਆ, ਪਾਰਟੀ ਵੇਅਰ ਲੁੱਕ ਆ। ਦੇਖੋ, ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ, ਘੇਰਾ ਦੇਖੋ। ਔਰ ਇਹ ਆਊਗੀ ਇਹਦੀ ਬਾਟਮ। ਜਿਹੜਾ ਇਹਦਾ ਦੁਪੱਟਾ, ਇਹਦਾ ਵੀ ਸਟੱਫ ਬਹੁਤ ਜ਼ਿਆਦਾ ਸੋਹਣਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ।
ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਕਲਰ ਇਹਦਾ ਇਹ ਵਾਲਾ ਆ ਗਿਆ, ਔਰ ਇੱਕ ਆ ਗਿਆ ਇਹਦਾ ਗ੍ਰੇ ਮਾਊਸ ਕਲਰ। ਤਿੰਨ ਕਲਰ ਆ ਗਏ ਇਹਦੇ, ਸਕਰੀਨਸ਼ਾਟ ਲੈ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਵਿਸਕੋਸ ਮਸਲੀਨ ਦਾ। ਇਸ ਤਰ੍ਹਾਂ ਆਊਗਾ ਇਹ ਸੂਟ। ਇਹ ਸੂਟ ਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜਿਹੜੀ ਇਹਦੀ ਬਾਟਮ ਆ, ਉਹ ਮੋਡਾਲ ਦੀ ਆ, ਪਿਓਰ ਦਾ ਇਹਦੇ ਨਾਲ ਆ ਗਿਆ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ ਵੀ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਅੱਠ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਇਹ ਦੇਖੋ, ਗਲੇ ਦੇ ਉੱਪਰ ਇਹਦੇ ਮਸ਼ੀਨ ਵਰਕ ਕੀਤਾ ਹੋਇਆ ਔਰ ਵਿੱਚ ਵਿੱਚ ਵੀ ਇਸ ਤਰ੍ਹਾਂ ਬੂਟੀ ਬਣੀ ਹੋਈ ਆ। ਸਾਢੇ ਅੱਠ ਸੌ ਇਹ ਸੂਟ ਦਾ ਪ੍ਰਾਈਸ ਆ। ਜਿਹੜੇ ਆਪਣੇ ਪ੍ਰਾਈਸ ਹੁੰਦੇ ਨੇ, ਉਹ ਬਹੁਤ ਜੈਨੂਅਨ ਹੁੰਦੇ ਨੇ। ਜਿਹੜਾ ਨੈਕਸਟ ਸੂਟ ਆ, ਇਹ ਵੀ ਸਿੰਗਲ ਪੀਸ ਆ। ਇਹ ਦੇਖੋ ਘੇਰਾ, ਇਹ ਆ ਗਈਆਂ ਬਾਜੂ, ਇਹ ਆ ਗਈ ਇਹਦੀ ਬਾਟਮ ਔਰ ਇਹ ਆ ਗਿਆ ਇਹਦਾ ਮਸਲੀਨ ਦਾ ਹੀ ਦੁਪੱਟਾ। ਦੇਖੋ ਕਿੰਨਾ ਸੋਹਣਾ ਸੂਟ ਆ ਇਹ। ਜਿਹੜਾ ਇਹ ਸੂਟ ਆ ਇਹਦਾ ਇਹ ਜਿਹੜਾ ਸੂਟ ਆ, ਇਹਦਾ ਪ੍ਰਾਈਸ ਵੀ ਹੈਗਾ ਬਾਰਾਂ ਸੌ ਪੰਜਾਹ ਰੁਪਏ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਵਧੀਆ ਲੱਗਿਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆ, ਉਹ ਜ਼ਰੂਰ ਬੁੱਕ ਕਰਵਾਓ। ਜਿਹੜੇ ਸੂਟ ਨੇ ਉਹ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਸ਼ਿਪਿੰਗ ਚਾਰਜਿਸ ਨੇ ਜਿਹੜੇ, ਉਹ ਐਕਸਟਰਾ ਹੋਣਗੇ। ਔਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਔਰ ਸ਼ੇਅਰ ਕਰਿਓ। ਧੰਨਵਾਦ।